ਬੱਚੇ, ਤੁਸੀਂ ਜਾਓ ਉਰੇ, ਕੀ ਕੰਮ ਹੈ ਤੁਹਾਡਾ ਬੱਚੇ? ਤੁਹਾਡਾ ਕੀ ਕੰਮ ਹੈ ਬੱਚੇ? ਠੰਡ ਚ ਉਹ ਕਰੀ।
ਔਰ ਯਾਰ, ਤੁਸੀਂ ਕਿੰਨੇ ਵਜੇ ਤੱਕ ਹੈ ਵੀ ਸਗੋਂ ਆਪਾਂ ਤਾਂ ਸਬੂਤ ਇੱਥੇ ਉਹ ਕਰੀ ਜਾਂਦੇ ਪੁਲਿਸ ਉੱਤੇ।
ਕੀ ਨਾਮ ਹੈ ਤੁਹਾਡਾ?
ਵੀਰਵਲ ਸਿੰਘ ਜੀ।
ਵੀਰਬਲ ਸਿੰਘ, ਜਿਹੜੀ ਇਹ ਰਾਤ ਕਤਲ ਹੋਇਆਗਾ, ਤੁਹਾਨੂੰ ਕਦੋਂ ਸਵੇਰੇ ਪਤਾ ਲੱਗਿਆ ਇਹਦੇ ਬਾਰੇ?
ਤੜਕੇ 6 ਵਜੇ ਪਤਾ ਲੱਗਿਆ ਜੀ।
ਕੀ ਦੇਖਿਆ ਤੁਸੀਂ ਸਵੇਰੇ 6 ਵਜੇ?
ਦੇਖਿਆ ਤਾਂ ਜੀ ਟਾਕੀ ਖੁੱਲੀ ਪਈ ਸੀ, ਦੋਨੇ ਬਾਰ, ਇੱਧਰਲਾ ਬਾਰ ਵੀ ਖੁੱਲਿਆ ਪਿਆ ਸੀ।
ਅੱਛਾ।
ਇੱਧਰ ਦੀ ਬੰਦੇ ਆਏ ਨੇ ਜੀ, ਐਂ ਦੀ ਨਿਕਲ ਗਏ।
ਇਹ ਕਿੱਥੇ ਕਿੱਥੇ ਬਜ਼ੁਰਗ ਦੇ ਕਿੱਥੇ ਸੀ ਇਹਨਾਂ ਨੇ ਜਾਂ ਕੋਈ ਜਿਹੜਾ ਕੁਝ ਵਾਰ ਕੀਤਾ ਕਿਸੇ ਨੇ?
ਸਿਰ 'ਚ ਆ ਜੀ ਇਕੱਲੀ ਸੱਟ।
ਤੇ ਲੇਡੀ ਦੇ, ਮਾਤਾ ਦੇ?
ਲੇਡੀ ਜੀ ਦੇ ਵੀ ਸਿਰ 'ਚ ਆ ਜੀ।
ਅੱਛਾ, ਤੁਹਾਨੂੰ ਮੇਰਾ ਐਂ ਲੱਗਦਾ ਵੀ ਰਾਤ ਦੀ ਘਟਨਾ ਹੈ ਇਹ?
ਹਾਂ ਜੀ।
ਤੁਹਾਡੀ ਕੋਈ ਪਹਿਲਾਂ ਕਿਸੇ ਨਾਲ ਕੋਈ ਬਹਿਰ ਵਿਰੋਧੀ ਜਾਂ ਕੋਈ ਕਿਸੇ ਕਿਸਮ ਦੀ ਕੋਈ ਤਕਰਾਰਬਾਜ਼ੀ ਪਹਿਲਾਂ ਕੁਝ?
ਨਾ ਜੀ।
ਕੁਛ ਚਿਰ ਪਹਿਲਾਂ, ਕੋਈ ਸਮਾਂ ਪਹਿਲਾਂ ਕੋਈ ਇਹੋ ਜਿਹੀ ਤੁਹਾਡੀ ਕੋਈ ਘਰੇਲੂ ਕੋਈ ਹੋਵੇ ਪ੍ਰੋਬਲਮ?
ਨਾ ਜੀ।
ਇਹ ਅਹਿਮਦਪੁਰ ਮਾਮਲਾ ਹੋਇਆ, ਕੀ ਮਸਲਾ ਹੈ?
ਇਹਦੇ 'ਚ ਇਹ ਹੈ ਜੀ, ਸਾਡੇ ਮੁੱਖ ਅਫਸਰ ਥਾਣਾ ਸਿਟੀ ਬੁਢਲਾਡਾ ਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀ ਵੀ ਐਂ ਕਰਕੇ ਉੱਥੇ ਕੋਈ ਕਤਲ ਹੋ ਗਿਆ, ਤੇ ਇਹਨਾਂ ਨੇ ਤੁਰੰਤ ਸੂਚਨਾ ਦਿੱਤੀ ਪੀਸੀਆਰ ਨੂੰ, ਸਾਨੂੰ, ਤੇ ਅਸੀਂ ਤੁਰੰਤ ਮੌਕੇ ਤੇ ਪਹੁੰਚੇ ਹਾਂ ਤੇ ਜਾ ਕੇ ਦੇਖਿਆ ਵੀ ਇੱਕ ਕਰੀਬ 60 ਸਾਲ ਦਾ ਬਜ਼ੁਰਗ ਸੀਗੇ ਜੰਗੀਰ ਸਿੰਘ ਤੇ ਉਹਨਾਂ ਦੀ ਭਰਜਾਈ ਰਣਜੀਤ ਕੌਰ ਦਾ ਕਿਸੇ ਨਾਮਮਾਲੂਮ ਵਿਅਕਤੀ ਨੇ ਰਾਤ ਕਤਲ ਕਰ ਦਿੱਤਾ, ਤੇ ਜਿਸ ਦੇ ਸੰਬੰਧ 'ਚ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਆ। ਮੌਕੇ ਤੇ ਸਾਡੀਆਂ ਫੋਰੈਂਸਿਕ ਸਾਇੰਸ ਟੀਮਾਂ ਤੇ ਡੌਗ ਸਕਾਡ, ਫਿੰਗਰਪ੍ਰਿੰਟ ਐਕਸਪਰਟ, ਸਾਰੀਆਂ ਟੀਮਾਂ ਹਾਜ਼ਰ ਨੇ ਤੇ ਸੀਆਈ ਸਟਾਫ ਦੇ ਕਰਮਚਾਰੀ ਵੀ ਸਪੈਸ਼ਲ ਇਸ ਇਨਵੈਸਟੀਗੇਸ਼ਨ ਤੇ ਲੱਗੇ ਹੋਏ ਨੇ। ਜਲਦੀ ਇਸ ਮੁਕੱਦਮੇ ਨੂੰ ਟਰੇਸ ਕਰ ਲਿਆ ਜਾਊਗਾ।
ਕੋਈ ਇਹਨਾਂ ਦਾ ਕੋਈ ਪੁਰਾਣਾ ਕੋਈ ਝਗੜਾ, ਕੋਈ ਇਸ ਤਰ੍ਹਾਂ ਦਾ ਕੋਈ ਰਿਕਾਰਡ ਹੈ ਇਸ ਪਰਿਵਾਰ ਨਾਲ ਕੋਈ?
ਨਹੀਂ, ਹਜੇ ਤੱਕ ਇਹੋ ਜਿਹੀ ਕੋਈ ਗੱਲ ਇਹਨਾਂ ਨੇ ਆਸ-ਪਾਸ ਤੋਂ ਪਤਾ ਕਰਨ ਤੋਂ ਜਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਕੋਈ ਇਹੀ ਗੱਲ ਨਹੀਂ ਦੱਸੀ ਵੀ ਸਾਡਾ ਕਿਸੇ ਨਾਲ ਝਗੜਾ ਹੋਵੇ।
ਇਹ ਕਤਲ ਤੇਜ਼ ਹਥਿਆਰ ਨਾਲ ਹੋਇਆ ਜਾਂ ਕਿਸ ਤਰ੍ਹਾਂ ਲੱਗਦਾ ਹੈ?
ਇਹ ਮੈਡੀਕਲ ਰਿਪੋਰਟ ਤੋਂ ਪਤਾ ਲੱਗੂਗਾ ਜੀ।
ਠੀਕ ਹੈ।